ਕੋਈ ਨਹੀਂ, ਕੋਈ ਨਹੀਂ, ਉੱਥੇ ਹੀ।
ਵੇਖੋ, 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 ਵੇਖੋ।
ਰੁਕ ਜਾਓ ਸਰ, ਰੁਕ ਜਾਓ ਸਰ, ਮਿੰਟ ਕੁ ਰੁਕ ਜਾਓ, ਵੇਟ ਕਰ ਲਓ।
ਕੋਈ ਨਹੀਂ, ਕੋਈ ਨਹੀਂ।
ਰੁਕ ਜਾਓ।
ਯਾਰ ਤੂੰ
ਹਾਂ,
ਲਿਖ ਕੇ ਆਪਾਂ ਭਾਜੀ ਲੰਘਣਾ।
ਸਾਰੇ ਪਾਸੇ ਵੀਡੀਓ ਚੱਲਣ ਡਈ ਸਰ, ਵੀਡੀਓ ਪਤਾ ਤਾਂ ਚੱਲੇ।
ਸਰ, ਐਸਡੀਐਮ ਸਾਹਿਬ ਕਹਿੰਦੇ
ਬਾਹਰ ਬੁਲਾਓ, ਬਾਹਰ ਬੁਲਾਓ।
ਐਸਡੀਐਮ ਸਾਹਿਬ ਕਹਿੰਦੇ ਮੈਂ ਕਾਰਡ ਨਹੀਂ ਬਣਾ ਕੇ ਦਿੱਤਾ।
ਨਹੀਂ ਸਰ, ਫਿਰ ਬਾਹਰ ਬੁਲਾਓ, ਜੇ ਕਾਰਡ ਨਹੀਂ ਬਣਾ, ਬਾਹਰ ਬੁਲਾਓ, ਬਾਹਰ ਬੁਲਾਓ।
ਨਹੀਂ, ਨਹੀਂ,
ਗੱਲ ਕਰ ਰਹੇ MLA ਸਾਹਿਬ।
ਬਿਨਾਂ ਕਾਰਡ
ਪਾਰਟੀ
ਯਾਰ, ਗੱਲ ਕਰ
ਨਹੀਂ, ਹੁਣੇ ਅੰਦਰ ਗਏ ਨੇ, ਦੋਵੇਂ ਕਰ ਲਏ। ਉਹ ਪਰਲੇ ਬੰਨੇ ਹੁਣੇ ਫੋਟੋ ਆਉਂਦੀ ਆ।
ਕੋਈ ਗੱਲ ਨਹੀਂ।
ਉਹ ਹੁਣੇ ਇਹਨਾਂ ਭਾਜੀ, ਇਹਨਾਂ ਹੁਣੇ ਆਖਿਆ ਕਿ ਦੋਵੇਂ ਬੰਦਿਆਂ ਨੇ ਫੋਟੋ ਪਾ ਦੇਣੇ, ਹੁਣੇ ਫੇਰ ਆਣ ਕੇ ਕਹਿੰਦੇ ਇੱਕੋ ਕੀਤਾ।
ਮੈਨੂੰ ਭਾਜੀ ਇਹ ਨਾ ਦੱਸੋ, ਮੈਨੂੰ ਬੰਦੇ ਰਾਉਂਡ ਅਪ ਕਰਕੇ ਦੱਸੋ, ਕਾਰਵਾਈ ਕਰਕੇ ਦੱਸੋ।
ਬਸ ਬਸ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਯਾਰ ਸਰ, ਨਹੀਂ ਨਹੀਂ ਯਾਰ, ਮੈਂ ਬੋਲਾਂ।
ਚੁੱਪ, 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 ਚੁੱਪ।
ਯਾਰ, ਆਪਾਂ ਜੇ, ਇੱਕ ਮਿੰਟ, ਆਪਾਂ ਜੇ ਸਰਕਾਰ ਆ, ਇਹਦਾ ਮਤਲਬ ਚੁੱਪ ਰਹੀਏ, ਉਹ ਸ਼ੈਤਾਨੀਆਂ ਕਰੀ ਜਾਣ।
ਕਾਰਵਾਈ ਕਰਾ, ਪਰਚਾ ਦੇ ਕੇ ਮੈਂ ਤੁਹਾਨੂੰ
ਅੰਦਰ ਕਿਸ ਤਰ੍ਹਾਂ ਬੰਦੇ ਚਲ ਗਏ?
ਇਹਦੀ ਮਿਲੀ ਭੁਗਤ ਨਾਲ ਗਏ ਆ, ਇਹਨੇ ਆਪ ਭੇਜੇ ਅੰਦਰ ਬੰਦੇ।
ਉਹ ਸਾਰੇ ਦਬਕੇ ਮਾਰਦੇ ਸਾਰੇ।
ਇਹ ਦਬਕੇ, ਇਹ ਦਬਕੇ, ਸ਼ੇਰ ਧੱਕੇ ਮਾਰਦਾ ਇਹ ਸਾਲਿਆ, ਇਹ ਸਵੇਰ ਦਾ ਬੰਦੇ ਲੋਕ ਉੱਠ ਕੇ, ਆਪਣੇ ਲੋਕ ਉੱਠ ਕੇ ਪੈਣ ਡੇ ਸਵੇਰ ਦਾ। ਇਹ ਸਵੇਰ ਦਾ ਉੱਠ ਕੇ ਪੈਣ ਡੇ ਆਪਣੇ ਬੰਦਿਆਂ ਨੂੰ। ਇਹਨੇ ਦੌਲਤਪੁਰ ਆਪਣੇ ਬੰਦਿਆਂ ਦੇ ਨਾਰੇ ਲੋਕ ਲਵਾਏ।
ਕੀ ਹੋ ਗਿਆ ਫਿਰ?
ਇੱਧਰੋਂ ਯਾਰ, ਇੱਧਰੋਂ।
ਕੀ ਕਹਿ ਰਹੇ ਸੀ ਤੁਸੀਂ? ਕੱਲ ਫੇਰ ਮੈਂ ਤੈਨੂੰ ਜੇ ਗਲਤ ਕੋਈ ਕਰੂੰ, ਮੇਰੀ ਡਿਊਟੀ ਹੈ ਯਾਰ।
ਚਲੋ ਫਿਰ,
ਮੈਂ ਤਾਂ ਬਾਹਰੋਂ ਆਇਆ, ਕਿਉਂ?
ਨਹੀਂ, ਹੁਣੇ ਅੰਦਰ ਗਏ ਨੇ, ਦੋਵੇਂ ਕਰ ਲਏ। ਉਹ ਪਰਲੇ ਬੰਨੇ ਹੁਣੇ ਫੋਟੋ ਆਉਂਦੀ ਆ। ਉਹ ਹੁਣੇ ਇਹਨਾਂ ਭਾਜੀ, ਇਹਨਾਂ ਹੁਣੇ ਆਖਿਆ ਕਿ ਦੋਵੇਂ ਬੰਦਿਆਂ ਦੀ ਫੋਟੋ ਪਾ ਦੇਣੇ, ਹੁਣੇ ਫੇਰ ਆਣ ਕੇ ਕਹਿੰਦੇ ਇੱਕੋ ਕੀਤਾ।
ਮੈਨੂੰ ਭਾਜੀ ਇਹ ਨਾ ਦੱਸੋ, ਮੈਨੂੰ ਬੰਦੇ ਰਾਉਂਡ ਅਪ ਕਰਕੇ ਦੱਸੋ, ਕਾਰਵਾਈ ਕਰਕੇ ਦੱਸੋ।
ਬਸ ਬਸ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਯਾਰ ਸਰ, ਨਹੀਂ ਨਹੀਂ ਯਾਰ, ਮੈਂ ਬੋਲਾਂ।
ਚੁੱਪ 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 ਚੁੱਪ।
ਆਪਾਂ ਯਾਰ, ਆਪਾਂ ਜੇ ਇੱਕ ਮਿੰਟ, ਆਪਾਂ ਜੇ ਸਰਕਾਰ ਆ, ਇਹਦਾ ਮਤਲਬ ਚੁੱਪ ਰਹੀਏ, ਉਹ ਸ਼ੈਤਾਨੀਆਂ ਕਰੀ ਜਾਣ।
ਕਾਰਵਾਈ ਕਰਾ, ਪਰਚਾ ਦੇ ਕੇ ਮੈਂ ਤੁਹਾਨੂੰ ਜੀ ਆਪਾਂ ਚੈੱਕ।
ਅੰਦਰ ਕਿਸ ਤਰ੍ਹਾਂ ਬੰਦੇ ਚੱਲ ਗਏ?
ਇਹਦੇ ਮੇਰੀ ਭੁਗਤਣਾ ਦੇ ਗਏ ਆ, ਇਹਨੇ ਆਪ ਭੇਜੇ ਅੰਦਰ ਬੰਦੇ।
ਉਹ ਸਾਰੇ ਦਬਕੇ ਮਾਰਦੇ ਸਾਰੇ।
ਇਹ ਦਬਕੇ, ਇਹ ਦਬਕੇ, ਸ਼ੇਰ ਧੱਕੇ ਮਾਰਦਾ ਇਹ ਸਾਲਿਆ, ਇਹ ਏਦਾਂ ਬੰਦੇ ਨੂੰ ਉੱਠ ਕੇ ਆਪਣੇ ਉੱਠ ਕੇ ਪੈਣ ਦਾ ਸਵੇਰ ਦਾ। ਇਹ ਸਵੇਰ ਦਾ ਉੱਠ ਕੇ ਪੈਣ ਦਾ ਆਪਣੇ ਬੰਦਿਆਂ ਨੂੰ।
ਹੁਣ
ਇਹਨੇ ਦੌਲਤਪੁਰ ਆਪਣੇ ਬੰਦਿਆਂ ਕੋ ਨਾਰੇ ਲੁੱਟ ਲਵਾਏ।
ਹੋ ਗਿਆ ਫਿਰ।
ਇੱਧਰ ਹੋ ਯਾਰ, ਇੱਧਰ ਹੋ।
ਕੀ ਕਰ ਰਹੇ ਸੀ ਤੁਸੀਂ? ਹਾਂ, ਫਿਰ ਮੈਂ ਤੈਨੂੰ ਜੇ ਗਲਤ ਕੋਈ ਕਰੂੰ, ਮੇਰੀ ਡਿਊਟੀ ਹੈ ਯਾਰ।
ਚਲੋ ਫਿਰ
ਮੈਂ ਤਾਂ ਬਾਹਰੋਂ ਆਇਆ, ਕਿਉਂ?
ਕਾਰਵਾਈ ਕਰੋ।
ਖੜ ਜਾਓ ਯਾਰ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਇੱਥੇ।
ਇਹ ਬੰਦਾ ਭੱਜ ਗਿਆ ਮੇਰੇ ਵੀਰ।
ਓਏ ਇੱਕ ਮਿੰਟ ਯਾਰ, ਖੜ ਜਾਓ ਇੱਕ ਮਿੰਟ। ਚਲੋ ਇੱਕ ਮਿੰਟ, ਇੱਕ ਮਿੰਟ, ਐਸਪੀ ਸਾਹਿਬ ਨੂੰ ਆਉਂਦਾ।
ਫੜ ਲਿਆ। ਜੇ ਬੰਦਾ ਭੱਜ ਗਿਆ ਤੇ ਮਾੜੀ ਗੱਲ, ਠੀਕ ਹੈ ਨਾ?
ਐਸਐਚਓ ਦੇ ਨਾਲ ਹੀ ਆ।
ਇੱਥੇ ਕੁਝ ਸਮਾਂ ਪਹਿਲਾਂ ਰੌਲਾ ਪਿਆ ਸੀ, MLA ਸਾਹਿਬ ਵੀ ਆਏ ਸੀ, ਕਪਤਾਨ ਸਾਹਿਬ ਵੀ ਆਏ, ਕੀ ਹੋਇਆ ਸੀ ਇਹਦੇ ਬਾਰੇ ਜਾਣਕਾਰੀ।
ਐਕਚੁਅਲੀ ਮਾਨਯੋਗ MLA ਸਾਹਿਬ ਅਮਰ ਸ਼ੇਰ ਸਿੰਘ ਕਲਸੀ ਬਟਾਲਾ ਹਲਕੇ ਦੇ ਜਿਹੜੇ ਨੇ, ਉਹ ਆਏ ਸੀ ਇੱਥੇ। ਉਹਨਾਂ ਨੂੰ ਕਿਤੇ ਗਲਤਫਹਿਮੀ ਹੋ ਗਈ ਕਿ ਜਿਹੜਾ ਕੋਈ ਬੰਦਾ ਅੰਦਰਲੇ ਪਾਸੇ ਅਨਆਥੋਰਾਈਜ਼ਡ ਬੰਦਾ ਅੰਦਰਲੇ ਪਾਸੇ ਬੈਠਾ ਹੋਵੇ, ਤੇ ਫਿਰ ਉਹਨਾਂ ਨੂੰ ਸਮਝਾਇਆ ਗਿਆ, ਉਹਨਾਂ ਨੂੰ ਦੱਸਿਆ ਗਿਆ, ਸਾਰੇ ਫੈਕਚੁਅਲ ਪੋਜੀਸ਼ਨ ਸਾਰੇ ਦੱਸੀ ਗਈ ਹੈ ਤੇ ਉਹ ਹੁਣ ਚਲੇ ਗਏ। ਤੇ ਬਾਕੀ ਜਿਹੜਾ ਵੀ ਇਹ ਜਿਹੜਾ ਕਾਰ ਜਿਹੜਾ ਕੋਈ ਬੰਦ ਹੈ ਜਾਂ ਦੂਸਰਾ ਬੰਦਾ, ਇਹ ਸਿਵਲ ਡਿਪਾਰਟਮੈਂਟ ਦਾ ਇੱਕ ਪ੍ਰੋਸੈਸ ਹੈ ਤੇ ਉਹਦਾ ਵੈਰੀਫਾਈ ਕਰ ਲੈਂਦੇ ਨੇ।
ਹੁਣ ਮਾਹੌਲ ਸ਼ਾਂਤ ਹੈ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਹੈ।
ਅੱਜ ਪਹਿਲੀ ਵਾਰੀ ਇੰਨੇ ਐਗਰੈਸ਼ਨ, ਇੰਨੇ ਗੁੱਸੇ 'ਚ ਦੇਖਿਆ ਗਿਆ, ਹੋਇਆ ਕੀ?
ਦੇਖੋ, ਇਲੈਕਸ਼ਨਾਂ ਚੱਲੀਆਂ, ਜੋ ਇਹਨਾਂ ਤੋਂ ਘਟੀਆ ਤੋਂ ਘਟੀਆ ਕੰਮ ਹੋਣਾ ਸੀ, ਲੋਕਾਂ ਨੂੰ ਜੋ ਉਮੀਦ ਸੀ ਵੀ ਇਹਨਾਂ ਨੇ ਆਹ ਕੁਝ ਕਰਨਾ ਹੈ, ਠੀਕ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮਾੜਾ। ਜੋ ਇਲੈਕਸ਼ਨਾਂ ਚੱਲੀਆਂ, ਤੁਸੀਂ ਦੇਖਿਆ, ਜਦੋਂ ਲੋਕਾਂ ਨੂੰ ਉਮੀਦ ਸੀ ਵੀ ਇਹਨਾਂ ਨੇ ਆਹ ਘਟੀਆ ਕੰਮ ਕਰਨੇ ਨੇ, ਉਹ ਸਾਰੇ ਇਹਨਾਂ ਨੇ ਕੀਤੇ। ਔਰ ਤੁਸੀਂ ਦੇਖਿਆ ਇਲੈਕਸ਼ਨਾਂ ਦੇ ਵਿੱਚ ਸ਼ਰਾਬ ਵੀ ਚਲਾਈ, ਪੈਸਾ ਵੀ ਚਲਾਇਆ, ਸੂਟ ਤੱਕ ਦਿੱਤੇ, ਔਰ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਬੜੇ ਬੁਰੇ ਤਰੀਕੇ ਨਾਲ ਨਕਾਰਿਆ। ਚਲੋ ਇੱਥੋਂ ਤੱਕ ਵੀ ਜਿਤਨਾ ਬੰਦਾ ਕਹਿੰਦਾ ਨਾ ਵੀ ਰੱਜ ਹੋ ਜਾਂਦਾ ਵਾ ਵੀ ਚਲੋ ਵੀ ਜੇ ਨਹੀਂ, ਅੱਜ ਕਾਊਂਟਿੰਗ ਦੇ ਵਿੱਚ ਉਹ ਲੋਕ ਜਿਨ੍ਹਾਂ ਦੇ ਕਾਰਡ ਬਣ ਹੀ ਨਹੀਂ ਸਕਦੇ, ਬੜੀ ਸ਼ੈਤਾਨੀ ਦੇ ਨਾਲ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਅੰਦਰ ਬਿਠਾਇਆ ਗਿਆ, ਜਿਹਦਾ ਜਦੋਂ ਸਾਨੂੰ ਪਤਾ ਲੱਗਾ ਫਿਰ ਆਪਾਂ ਡਟ ਕੇ ਵਿਰੋਧ ਕੀਤਾ ਔਰ ਬਣਦੀ ਜਿਹੜੀ ਕਾਰਵਾਈ ਉਹ ਕਰਾਵਾਂਗੇ ਆਪਾਂ।
ਤੇ ਕੌਣ ਆਇਆ ਦਾ ਸੀ, ਕਿਹਦੇ ਵੱਲੋਂ ਕਾਰਡ ਬਣਾਏ ਗਏ, ਨੈਗਲੀਜੈਂਸੀ ਕਿੱਥੇ ਆ?
ਨੈਗਲੀਜੈਂਸੀ ਜਿੱਥੇ ਵੀ ਹੋਊਗੀ ਉਹ ਕੱਢਾਂਗੇ। ਹੁਣ ਦੇਖਾਂਗੇ ਕਿਹਦੀ ਲਾਪਰਵਾਹੀ ਹੈ, ਕਿਹੜਾ ਬੰਦਾ ਇਹਨਾਂ ਕੋਲ ਵਿਕ ਗਿਆ, ਕਿਹੜੇ ਬੰਦੇ ਨੇ ਇਹਨਾਂ ਕੋਲ ਪੈਸਾ ਲੈ ਲਿਆ, ਕਿਉਂਕਿ ਹਰ ਕੰਮ 'ਚ ਤੇ ਪੈਸਾ ਸੁੱਟਦੇ, ਜੇ ਵੋਟ ਲੈਣੀ ਤਾਂ ਪੈਸਾ, ਜੇ ਕਿਸੇ ਨੂੰ ਖਰੀਦਣਾ ਤਾਂ ਪੈਸਾ। ਪਰ ਹਾਂ, ਇੱਕ ਗੱਲ ਮੈਂ ਕਹਿ ਸਕਦਾ, ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਕੰਮ ਦਾ ਮੁੱਲ ਪਾਇਆ। ਅੱਜ ਦੋਵੇਂ ਸੀਟਾਂ ਬਟਾਲੇ ਦੇ ਵਿੱਚ ਜਿਹੜੀ ਵੱਡੀ ਲੀਡ ਦੇ ਨਾਲ ਜਿਹੜੀ ਜਿਤਾ ਕੇ, ਉਹ ਕਹਿੰਦੇ ਸੀ ਨਾ ਵੀ ਆਪਾਂ ਪਤਾ ਨਹੀਂ ਕੀ ਕਰ ਲੈਣਾ, ਕੀ ਹੋ ਜਾਣਾ, ਅੱਜ ਲੋਕਾਂ ਨੇ ਜਵਾਬ ਦੇ ਦਿੱਤਾ।
ਕਾਰਡ ਉਹਨਾਂ ਨੇ ਆਪਣੇ ਨਾਲ ਕਿਹਾ ਇਹ ਸਾਡੇ ਨਾਮ ਤੇ ਨੇ ਲੋਕ।
ਇਹ ਕਾਂਗਰਸ ਦੇ ਨਾਲ ਸੰਬੰਧਿਤ, ਪਰ ਉਹ ਅੱਗੋਂ ਹੋਰ ਹਾਸੇ ਵਾਲੀ ਗੱਲ ਤੁਹਾਨੂੰ ਮੈਂ ਦੱਸਾਂ, ਇਹ ਕਈ ਜਗ੍ਹਾ ਅਕਾਲੀਏ ਕਾਂਗਰਸੀ ਇਕੱਠੇ ਹੋ ਗਿਆ ਵੀ ਆਮ ਆਦਮੀ ਪਾਰਟੀ ਨੂੰ ਹਰਾਉਣਾ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਰਿਹਾ। ਜਿਹੜਾ ਬਸ ਆ ਜਿਹੜੀ ਹੁਣ ਜਿੱਥੇ ਜਿੱਥੇ ਜਿਹਦੀ ਗਲਤੀ ਹੋਊਗੀ ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਲੱਗਦਾ ਹੀ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋਈ।
ਹਾਂ, ਮੈਂ ਕਹਿੰਦਾ ਵੀ ਇੱਕ ਚੀਜ਼ ਹੁੰਦੀ ਹੈ ਵੀ ਕੁਝ ਬੰਦਾ ਕੁਝ ਹੱਦ ਤੱਕ, ਮੈਂ ਕਹਿੰਦਾ ਵੀ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਇਹਨਾਂ ਦੀ ਹੱਦ ਰਹਿ ਗਈ ਹੋਵੇ। ਪੈਸਾ ਨਹੀਂ ਚੱਲਿਆ, ਸ਼ਰਾਬਾਂ ਨਹੀਂ ਚੱਲੀਆਂ, ਸੂਟ ਨਹੀਂ ਚੱਲੇ, ਲੋਕਾਂ ਨੇ ਦਿੱਤਾ ਫਤਵਾ, ਕੀ ਜਵਾਬ ਮਿਲਿਆ ਫਿਰ? ਨਤੀਜਾ ਤੁਹਾਡੇ ਸਾਹਮਣੇ ਆ। ਸੋ ਮੈਂ ਇੱਕ ਗੱਲ ਕਹਿ ਦਿਆਂ, ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰਤਾ, ਔਰ ਜੇ ਹੁਣ ਵੀ ਕਹਿਣ ਵੀ ਹਲੇ ਸੈਮੀਫਾਈਨਲ ਸਾਡਾ ਰਹਿੰਦਾ, ਤੇ ਮੈਂ ਕਹਿੰਦਾ ਸ਼ਰਮ ਨਾਲ ਨੱਕ ਦੇ ਲੈਣ।
ਕਿੰਨੇ ਬੰਦੇ ਅਰੈਸਟ ਹੋਏ ਤੇ ਕਿੰਨਿਆਂ ਤੇ ਕਾਰਵਾਈ
ਕਰ ਰਹੇ। ਐਸਐਸਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਮੈਂ ਕਾਰਵਾਈ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ।
ਕੰਧ ਤੇ ਕਹਿੰਦਾ ਸੀ ਲਿਖਿਆ ਜੀ ਜਿੱਤ ਦਾ, ਕੰਧ ਤੇ।
ਆਪੇ ਹੁਣ ਕੰਧ ਵਿਖਾ ਲਓ ਇਹਨਾਂ ਨੂੰ ਜਿਹੜੀ ਲਿਖਿਆ ਹੈ, ਕੀ ਕਹਿੰਦੇ ਕੰਧ ਤੇ ਲਿਖਿਆ ਹੈ ਵੀ ਕਾਂਗਰਸ ਜਿੱਤ ਗਈ, ਵਿਖਾ ਲਓ ਕੰਧ ਇਹਨਾਂ ਨੂੰ।
ਇਹ ਧਮਕੀਆਂ ਦੇਣ ਨਾਲ, ਇਹ ਬਦਮਾਸ਼ੀਆਂ ਵਿਖਾਉਣ ਨਾਲ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ।
ਇਹ ਤੁਸੀਂ ਨਾ ਹੁੰਦੇ, ਅੱਜ ਕੀ ਸਮਝਦੇ ਹੋ ਰਿਜ਼ਲਟਸ ਤੇ ਕੀ ਅਸਰ ਹੋਣਾ ਸੀ ਜਿਸ ਤਰ੍ਹਾਂ ਬਾਹਰੋਂ ਲੋਕ ਆਏ ਸੀ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੇ ਨਾ ਆਉਂਦੇ, ਮੈਂ ਇੱਕ ਇੱਕ ਆਪਣੇ ਵਰਕਰ ਦੇ ਨਾਲ ਖੜਾ, ਠੀਕ ਹੈ? ਕੱਲੀ ਕੱਲੀ ਜਿੱਥੇ ਜਿੱਥੇ ਜੋ ਜੋ ਇਹ ਕੀਤਾ ਜਾਂ ਕਰ ਰਹੇ, ਸਭ ਪਤਾ। ਕੋਈ ਗੱਲ ਨਹੀਂ, ਇਹ ਵੇਖੋ ਬਣਦਾ ਕੀ।
ਬੰਦੇ ਰਾਉਂਡ ਅਪ ਕੀਤੇ?
ਕਰ ਲਿਆ ਸਰ।
ਉਹ ਕਿਤਨਾ ਵੜ ਗਿਆ ਅੰਦਰ? ਕਿੰਨੇ ਕਰਨਾ ਹੈ? ਕਿੰਨੇ ਕਰਨਾ ਹੈ?
ਇਹਨੇ ਬਣਾਇਆ
ਬਣਾਇਆ ਕਿੰਨੇ? ਬਣਾਇਆ ਕਿੰਨੇ? I card ਹੈ ਨਹੀਂ ਤੇ ਫਿਰ ਬੰਦਾ
ਤੁਸੀਂ ਮੈਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਿਹਾ ਆਈਡੀ ਕਾਰਡ ਐਸਪੀ ਸਾਹਿਬ, ਤੁਸੀਂ ਕਿਉਂ ਸਾਹਿਬ ਤੁਸੀਂ ਆਈਡੀ ਕਾਰਡ ਚੈੱਕ ਕਰਕੇ ਭੇਜੋ, ਉਹਦੇ ਆਈਡੀ ਕਾਰਡ ਨਹੀਂ ਹੈ ਤੁਹਾਡੇ ਤੇ ਆਪਣੇ ਬਿਆਨ ਨਹੀਂ ਲੈਂਦੇ।
ਉਹਨਾਂ ਨੂੰ ਵੇਟ ਕਰੋ, MLA ਸਾਹਿਬ ਦੇ ਨਾਲ
ਤੁਸੀਂ ਤੇ ਸਾਨੂੰ ਸ਼ਦਾਈ ਬਣਾਈ ਜਾਂਦੇ ਹੋ ਸਵੇਰ ਦੇ, ਉੱਤੋਂ ਧਮਕੀ, ਉੱਤੋਂ ਧੱਕਾ ਕਰ ਰਹੇ ਨੇ ਤੁਹਾਡੇ ਨਾਲ।
ਨਹੀਂ, ਸਮਝਦਾਰ ਕੀ?
ਸਮਝਦਾਰ।
ਅਸੀਂ ਇਹ ਭੈਣ ਤੋਂ ਗੁੰਡਾਗਰਦੀ ਕਰਨਗੇ? ਨਹੀਂ, ਇਹ ਬਦਮਾਸ਼ੀ ਹੈ। ਨਹੀਂ, ਪਰਚਾ
4:30 ਵਜੇ।
ਇੱਥੇ ਇੱਥੇ ਬਹਿ ਜਾਓ ਭੈਣ।
ਕੀ ਗੱਲ ਚੱਲੀ ਜਾਂਦੀ ਹੈ ਅਫਸਰ ਸਾਹਿਬ?
ਨਹੀਂ ਜੀ, ਗੁੱਸਾ ਮੇਰੇ ਨਾਲ ਨਾ ਕਰੋ ਜੀ, ਮੈਂ ਤਾਂ ਬਾਹਰੋਂ ਆਇਆ ਨੌਕਰੀ ਕਰਨ ਇੱਥੇ, ਮੇਰੇ ਨਾਲ ਨਾ ਗੁੱਸਾ ਕਰੋ।
ਇੱਕ ਕੰਮ ਕਰੋ।
ਚਾਰ ਲੱਗੇ ਨੇ ਸਾਡੇ ਕੋਲ ਚਾਰ ਨੇ ਮਣੇ ਸਿੰਘ ਮੇਰੇ ਕੋਲ, ਠੀਕ ਹੈ ਨਾ?
ਭਾਜੀ ਪਤਾ ਕੀ ਹੈ, ਸਾਡਾ ਪ੍ਰੋਬਲਮ ਜਿਹਨੂੰ ਕਾਰਡ ਦਿੱਤਾ, ਅਸੀਂ ਤਾਂ ਉਹਨੂੰ ਅੰਦਰ ਭੇਜਣਾ, ਤੇ ਕਾਰਵਾਈ ਤੁਹਾਨੂੰ।
ਕਿਉਂ ਬੰਦੇ ਭਾਜੀ, ਮਿੰਟ 3 ਜੇ ਬੰਦਾ ਬਾਹਰ ਹੁੰਦਾ ਠੀਕ ਆ, ਅਸੀਂ ਬੂਹੇ ਵੱਲ ਚੱਲੇ ਜੇ, ਠੀਕ ਆ? ਫੜ ਲੈ, ਫੜ ਲੈ ਬੰਦੇ।
ਓਏ ਅੰਦਰ ਜਾਂਦੇ ਸਿੱਧਾ ਹੀ ਯਾਰ, ਸਰਕਾਰ ਤੇ ਹੈਗੀ ਤਾਂ ਉਹ।
ਨਹੀਂ ਕਰਦੇ ਯਾਰ,
ਆਪਾਂ
ਪਰੇ
ਇਹ ਆਪਣੇ ਬੰਦੇ ਸ਼ੈਤਾਨੀਆਂ ਕਰੀ ਜਾਣ।
ਮੋਤੀ ਕੌਣ ਹੈ ਕਿੱਥੇ
ਹਾਂ, ਐਸਡੀਐਮ ਹੁਣੇ ਹੁਣੇ
ਯਾਰ? ਇਹ ਵੇਖੋ ਭਾਜੀ, ਮੈਂ ਕਹਿੰਦੇ ਵੀਰ ਜੀ
ਅੰਦਰੋਂ ਲਿਆਉਣੇ ਜਾ ਕੇ।
ਉਹ ਨਹੀਂ ਨਹੀਂ, ਹਾਂਜੀ ਹਾਂਜੀ,
ਸਰ ਤੁਸੀਂ ਰੋਕੋ ਨਹੀਂ ਸਕਦੇ ਜੀ ਬਸ।
ਬੰਦੇ ਬੰਦੇ ਫੜੋ ਬੰਦੇ।
ਨਹੀਂ ਨਹੀਂ ਭਾਈ, ਇਹ ਬੰਦੇ ਹੁਣੇ ਲਿਆਓ, ਬੰਦੇ ਲਿਆਓ, ਆਪਾਂ ਚੱਲ ਜਾਂਦੇ।
ਆਓ, ਮੈਨੂੰ ਦੋ ਤਿੰਨ ਜਾਣੇ ਜਾ ਲੈਣ।
ਵੀਰ ਜੀ ਮੈਂ ਚੱਲਦਾ ਨਾਲ।
ਹਾਂ ਹਾਂ, ਦੋ ਤਿੰਨ ਜਾਣੇ ਲੈ ਕੇ ਜਾਓ। ਹਾਂ, ਮੈਂ ਰੋਕਦਾ, ਰੋਕ ਰੋਕ, ਦੋ ਤਿੰਨ ਜਾਣੇ ਮੈਨੂੰ ਜਾਣ।
ਓਏ ਟਾਈਮ ਟਪਾਉਂਦੇ ਆ ਏ।
ਮੈਂ ਮੰਨਦਾ ਵਾਂ, ਪਰ ਇਹ ਗੁੰਡਾਗਰਦੀ ਥੋੜਾ।
ਓਏ ਪੁਲਿਸ ਦਾ ਟਾਈਮ ਟਪਾਉਂਦੇ ਆ, ਅੱਜ ਟਾਈਮ ਲੰਘਣ ਡਿਆ ਵਾ।
ਸਰ ਟਾਈਮ ਨਾ ਟਪਾਓ ਸਾਡਾ, ਭਾਈ ਨੂੰ ਅੰਦਰ ਜਾ ਕੇ ਲਾਓ ਮਾੜਾ ਜਿਹਾ।
ਮੈਂ ਉਹਨਾਂ
ਨਹੀਂ ਯਾਰ, ਇਹਨੂੰ ਬੁਲਾ ਦੇਣ ਪਿਛਲੇ ਨੂੰ, ਇਹ ਕਿਹੜੇ ਹੁੰਦੇ ਆ ਵਾਲੀ ਸਾਹਿਬ ਉਹ ਵੇਖਿਓ ਉਧਰੋਂ ਦੇ ਪਿੱਛੋਂ ਪਿੱਛੋਂ ਨਾ ਅਰਦਨ ਚੱਲ।
ਸਰ ਮਾੜਾ ਜਿਹਾ
ਉਹ ਯਾਰ
ਅੱਧੀਆਂ ਗੱਡੀਆਂ ਛਾਉ ਜੇ ਕਿੱਧਰ ਨੂੰ ਯਾਰ ਦਾਰੂ
ਉਹਨਾਂ ਨੇ ਭਰਾ ਹੀ ਲੈਣੇ ਬਾਕੀਆਂ ਨੇ। ਉਹ ਭਾਂਜੇ ਨਹੀਂ ਉਹਨਾਂ ਨੇ ਭਰਾ
ਇਹ ਸਾਹਿਬ ਅਸੀਂ ਤੇ ਵੇਖੀ
ਉਹ ਭਾਂਜੇ ਨਾ ਬੋਲੇ ਨਹੀਂ।
ਨਹੀਂ ਗੱਲ ਬਾਨੀ, ਉਹ ਨਹੀਂ ਬਾਨੀ ਪਾਪਾ, ਗੱਲ ਤੇਰੀ
ਬੰਦੇ ਫੜ ਲਿਓ, ਪ੍ਰੋਟੋਕਾਲ ਦੇ ਉਲਟ ਉਹਨਾਂ ਫਿਰ ਕਵਰ ਲਈ ਝਾੜੀ ਦਾ ਬਦਮਾਸ਼ੀ ਕਰਨ ਦੇ ਆ, ਉਹਨੇ ਰੋਕਿਆ ਨਾ ਉਹਦੇ ਨਾਲ
ਫੜ ਲੈ ਆਪਣੇ। ਅੱਛਾ, ਹੁਣੇ ਹੁਣੇ ਇਮੀਡੀਏਟ
ਸਹਿਮਤੀ ਦੇ ਨਾਲ।
ਇੱਕ ਅਮਨ ਮੁੰਡਾ
ਹੁਣੇ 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 ਹੁਣੇ।
ਠੀਕ ਆ।
ਸਾਹਿਬ, ਅਸੀਂ ਤੁਹਾਡੇ ਕਹਿਣ ਤੇ ਆਏ ਆ ਤੇ ਇਹ ਹੁਣੇ ਸਾਨੂੰ ਇੱਥੇ ਦਬਕੇ ਮਾਰ ਕੇ ਸਾਡੀਆਂ ਫੋਟੋਆਂ ਖਿਚਾਈਆਂ
ਐਸਐਸਪੀ ਗੱਲ ਕਰਾਉਂਦੇ
ਇਹ ਮਾਰਦੇ ਸਾਨੂੰ ਆ ਨਾ, ਸਾਨੂੰ ਮਾਰਦੇ।
ਨੇ। ਇਹਨਾਂ ਨੇ ਹੁਣੇ ਸਾਡੀਆਂ, ਇਹਨਾਂ ਨੇ ਪੁੱਛਿਆ ਤੁਸੀਂ ਕੌਣ ਵੀ ਤੂੰ MLA ਸਾਹਿਬ ਨਾਲ ਗੱਲ ਕਰਾ ਜਾ ਕੇ ਨਹੀਂ ਕਿਹਾ ਤੁਸੀਂ?
ਹੈਲੋ,
ਕਿਹਾ ਹੁਣ ਵੀ ਕਹਿੰਦਾ ਕਰਾ ਦਿੰਦਾ।
ਤੇ ਦੱਸੋ ਸਾਡਾ ਕੀ ਕਸੂਰ ਹੈ? ਤੁਹਾਨੂੰ ਕੀ ਮਾੜਾ ਕਿਹਾ?
ਬਾਹਰ ਬਾਹਰ ਬਾਹਰ।
ਦੱਸੋ ਸਹੀ, ਕੀ ਮਾੜਾ ਕਿਹਾ ਤੁਹਾਨੂੰ?
ਉਹੀ ਕਿਹਾ ਬਾਬਾ ਜੀ ਵੀ ਉੱਥੇ
ਉੱਥੇ ਪਿੰਡ ਦੇ ਵਿੱਚ 250 ਬੰਦਾ ਤੁਸੀਂ ਕਹਿੰਦੇ ਹੋ ਉਹਨਾਂ ਤੇ ਕਾਰਵਾਈ ਕਰਦੇ, ਸਾਨੂੰ ਆਣ ਕੇ ਦਬਕੇ ਮਾਰੀ ਜਾਂਦੇ ਤੁਸੀਂ।
ਤੁਸੀਂ ਤਾਂ ਕਹਿੰਦੇ ਮੇਰੀ ਡਿਊਟੀ ਆ ਤੇ ਰੋਕੂਗਾ ਤੂੰ ਵਿੱਚ ਰੋਕਦੇ ਡਿਪਟੀ ਸਾਹਿਬ ਅਗਲਾ ਸਾਈਡ ਤੇ। ਨਹੀਂ ਗੱਲ ਸ਼ਾਮ ਨੂੰ ਏਜੰਸੀ ਤੋਂ ਪਹੁੰਚੇ ਹੁੰਦੇ।
ਕੋਈ ਨਿਆਂ ਵਾ ਤੁਹਾਡਾ? ਦੱਸੋ ਸਹੀ।
ਹਲਕੇ ਦੇ ਬੰਦੇ ਅੰਦਰ ਬੈਠੇ ਗਿਣਤੀ ਚ ਆ ਹੀ ਨਹੀਂ ਸਕਦੇ।
ਦੇਖੋ ਯਾਰ ਇਧਰੋਂ
ਯਾਰ ਸਰਕਾਰ ਦੇ ਉਹ ਬੰਦੇ ਪੈ, ਇਹਦਾ ਮਤਲਬ ਸਰਕਾਰ ਆਪਾਂ ਉਹ ਵੜ ਕਿਤਰਾ ਗਏ ਅੰਦਰ?
ਉਹ ਫਿਰ ਤੁਹਾਡੀ ਨਲਾਇਕੀ ਹੈ ਨਾ।
ਨਹੀਂ ਨਹੀਂ, ਐਸਡੀਐਮ ਨੂੰ ਪੁੱਛੀਏ ਨਾ, ਆਪਾਂ ਪੁੱਛੀਏ।
ਤੇ ਐਸਡੀਐਮ ਨੂੰ ਤੇ ਬੁਲਾ ਰਹੇ ਨੇ ਭਾਜੀ, ਐਸਡੀਐਮ ਨੂੰ ਤੇ ਬੁਲਾਓ ਯਾਰ, ਅੰਦਰ ਜਾਣ ਤੇ ਦਿਓ ਫਿਰ।
ਮੈਂ ਕਹਿੰਦਾ ਆਪਾਂ ਬੁਲਾਈਏ।
ਦੋ ਬੰਦੇ ਆ ਜਾਓ, ਮੈਂ ਤੁਹਾਨੂੰ ਨਾਲ ਲੈ
ਭਾਜੀ ਅੱਛਾ ਅਸੀਂ ਦੋ ਜਾਈਏ, ਉਹ 20 ਜਾਣ ਹੈ ਭਾਜੀ।
ਸਰ ਦੋ ਬੰਦੇ ਨਹੀਂ ਆਣਗੇ। ਨਾ ਨਾ, ਉਹ 40 40 ਜਾਣ, ਇਧਰੋਂ ਦੋ ਬੰਦੇ ਜਾਣ।
ਨਹੀਂ ਨਹੀਂ ਭਾਜੀ ਡਿਪਟੀ ਸਾਹਿਬ ਥੋੜਾ ਜਿਹਾ ਵੇਖਿਓ ਧਿਆਨ ਨਾਲ।
ਆ ਲੋ, ਆ ਲੋ, ਵੀਡੀਓ ਵੇਖ ਲਓ। ਨਹੀਂ, ਆ ਬੰਦੇ ਅੰਦਰ ਕਿਸ ਤਰ੍ਹਾਂ ਆ ਕਿਹੜੇ ਆ ਕਿਸ ਤਰ੍ਹਾਂ ਆ ਉਦੋਂ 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 ਤੁਹਾਨੂੰ
ਆ ਦੋ ਬੰਦੇ ਸਰ, ਇਹ ਆ ਵੇਖਿਓ। ਆ ਆਹ ਦੋ ਬੰਦੇ ਜੀ ਸਾਡੇ ਵੱਲ ਅੱਖੇ ਵੇਖੋ, ਉਧਰ ਵੇਖੋ, ਸਾਡੇ ਵੱਲ ਅੱਖਾਂ ਕੱਢੋ, ਉਧਰ ਕੱਢੋ।
ਆ ਵੇਖੋ।
ਤੇ ਫਿਰ ਰਾਜ ਨਾ ਮੇਰਾ ਵੀਰੇ, ਤੂੰ ਸਾਈਡ ਤੇ ਹੋ। ਕਿਉਂ ਜੀ ਜੀ ਤੇ ਦੂਜੇ ਤੇ ਘੁਮਾਉਣ ਡਿਆ ਤੂੰ?
ਚੈਕਿੰਗ ਕਰਨਾ ਕਿਹਦਾ ਫਰਜ਼ ਬਣਦਾ?
ਤੂੰ ਮੈਨੂੰ ਹਰਾਉਣਾ ਵਾ, ਤੂੰ ਵੀ ਕੀ ਆਉਣਾ ਤੇ ਫਿਰ ਸਾਈਡ ਤੇ ਹੋ। ਜਦੋਂ ਤੈਨੂੰ ਜੀ ਜੀ ਭਾਜੀ ਭਾਜੀ ਕਹਿੰਦੇ ਆ, ਗੱਲ ਕੀ ਆ? ਗੱਲ ਜੇ ਤੇਰਾ ਕਿਤੇ ਨਹੀਂ ਹੈਗਾ ਤੇ ਫਿਰ ਰਾਹ ਕਰੀ ਲੋਕਾਂ ਯਾਰ।